ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Punjab Exam Master ਤੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਵਾਲਾ ਬਟਨ ਜਰੂਰ ਪ੍ਰੈਸ ਕਰੋ, ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਹੋਰ ਮਹੱਤਵਪੂਰਨ ਅਪਡੇਟਸ ਲਈ ਤੁਸੀਂ ਸਾਡੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਟੈਲੀਗ੍ਰਾਮ ਚੈਨਲ ਦਾ ਜੋ ਲਿੰਕ ਹੈ, ਉਹ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਹੈ। ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਵੱਡੀ ਤੇ ਖਾਸ ਜਾਣੀ ਜਾਣਕਾਰੀ ਲੈ ਕੇ ਆਏ ਹਾਂ। ਜਿਵੇਂ ਕਿ ਤੁਸੀਂ ਥੰਬਨੇਲ ਤੇ ਦੇਖ ਹੀ ਲਿਆ ਹੋਵੇਗਾ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Punjab Police Constable ਦੋ ਹਜ਼ਾਰ ਪੱਚੀ ਦੀ ਭਰਤੀ ਵਿੱਚ P S T P M T ਲਈ ਕਿੰਨੇ ਕੈਂਡੀਡੇਟ ਨੂੰ ਸ਼ਾਰਟ ਲਿਸਟ ਕੀਤਾ ਜਾਵੇਗਾ ਅਤੇ ਇਸ ਵਿੱਚ ਘੱਟ ਨੰਬਰ ਵਾਲਿਆਂ ਨੂੰ ਕਿੰਨਾ ਫਾਇਦਾ ਹੋਣ ਵਾਲਾ ਹੈ। ਇਹ ਵੀਡੀਓ ਉਹਨਾਂ ਸਾਰੇ ਉਮੀਦਵਾਰਾਂ ਲਈ ਹੈ ਜਿਨ੍ਹਾਂ ਨੂੰ ਲੱਗ ਰਿਹਾ ਹੈ ਕਿ ਉਹਨਾਂ ਦੇ ਨੰਬਰ ਘੱਟ ਹਨ ਅਤੇ ਉਹ ਮੈਰਿਟ ਲਿਸਟ ਵਿੱਚ ਨਹੀਂ ਆ ਸਕਣਗੇ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਸਕਿੱਪ ਨਾ ਕਰਿਓ, ਤਾਂ ਜੋ ਸਾਰੀ ਜਾਣਕਾਰੀ ਤੁਹਾਨੂੰ ਪਤਾ ਲੱਗ ਸਕੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਅਸੀਂ ਪਿਛਲੀਆਂ ਭਰਤੀਆਂ ਦੇ ਅੰਕੜਿਆਂ ਤੇ ਇੱਕ ਨਜ਼ਰ ਮਾਰਾਂਗੇ, ਤਾਂ ਕਿ ਸਾਨੂੰ ਇੱਕ ਸਹੀ ਅੰਦਾਜ਼ਾ ਲੱਗ ਸਕੇ ਕਿ ਇਸ ਵਾਰ P S T P M T ਲਈ ਕਿੰਨੀ ਮੈਰਿਟ ਜਾਣ ਵਾਲੀ ਹੈ ਜਾਂ ਇਸ ਵਾਰ ਕੀ ਹੋਣ ਵਾਲਾ ਹੈ। ਤਾਂ ਦੇਖੋ, ਪਹਿਲਾਂ ਦੋ ਹਜ਼ਾਰ ਇੱਕੀ Punjab Police Constable ਭਰਤੀ ਦੇ ਵਿੱਚ ਟੋਟਲ ਪੋਸਟਾਂ ਦੋਸਤੋ ਤਰਤਾਲੀ ਸੌ ਅਠਵੰਜਾ ਪੋਸਟ ਟੋਟਲ ਪੋਸਟਾਂ ਸਨ ਤੇ P S T P M T ਲਈ ਸ਼ਾਰਟ ਲਿਸਟ ਕੈਂਡੀਡੇਟ ਸਨ ਜੋ ਤੇਈ ਹਜ਼ਾਰ ਦੋ ਸੌ ਵੀਹ ਸਨ। ਇਹ ਆਪਾਂ ਗੱਲ ਕਰ ਰਹੇ ਹਾਂ ਦੋਸਤੋ ਦੋ ਹਜ਼ਾਰ ਇੱਕੀ ਦੀ Punjab Police Constable ਭਰਤੀ ਦੀ, ਜਿਹਦੇ ਵਿੱਚ ਤੇਈ ਹਜ਼ਾਰ ਦੋ ਸੌ ਵੀਹ ਕੈਂਡੀਡੇਟ ਨੂੰ ਫਿਜ਼ੀਕਲ P S T P M T ਲਈ ਬੁਲਾਇਆ ਗਿਆ ਸੀ। ਟੋਟਲ ਪੋਸਟਾਂ ਤਰਤਾਲੀ ਸੌ ਅਠਵੰਜਾ ਪੋਸਟ ਸਨ। ਰੇਸ਼ੋ ਲਗਭਗ ਦੋਸਤੋ ਆਪਾਂ ਕਹੀਏ ਪੰਜ ਪੁਆਇੰਟ ਬੱਤੀ ਗੁਣਾ ਕੈਂਡੀਡੇਟ ਨੂੰ ਫਿਜ਼ੀਕਲ ਲਈ ਬੁਲਾਇਆ ਗਿਆ ਸੀ ਦੋ ਹਜ਼ਾਰ ਇੱਕੀ ਦੀ ਭਰਤੀ ਦੇ ਵਿੱਚ। ਹੁਣ ਆਪਾਂ ਗੱਲ ਕਰੀਏ ਦੋ ਹਜ਼ਾਰ ਤੇਈ ਦੀ ਭਰਤੀ ਦੀ, ਦੋ ਹਜ਼ਾਰ ਤੇਈ Punjab Police Constable ਦੀ ਭਰਤੀ ਦੀ। ਦੋ ਹਜ਼ਾਰ ਤੇਈ ਦੀ ਭਰਤੀ ਦੇ ਵਿੱਚ ਟੋਟਲ ਪੋਸਟਾਂ ਸਨ ਜੋ ਸਤਾਰਾਂ ਸੌ ਛਿਆਲੀ ਪੋਸਟਾਂ ਸਨ, ਸਤਾਰਾਂ ਸੌ ਛਿਆਲੀ ਟੋਟਲ ਪੋਸਟਾਂ ਸਨ ਤੇ P S T P M T ਲਈ ਸ਼ਾਰਟ ਲਿਸਟ ਕੈਂਡੀਡੇਟ ਹਨ ਜੋ ਗਿਆਰਾਂ ਹਜ਼ਾਰ ਤਿੰਨ ਸੌ ਅੱਸੀ ਹਨ। ਰੇਸ਼ੋ ਹੈ ਲਗਭਗ ਛੇ ਪੁਆਇੰਟ ਇਕਵੰਜਾ ਗੁਣਾ ਕੈਂਡੀਡੇਟ P S T P M T ਲਈ ਬੁਲਾਏ ਗਏ ਸਨ ਦੋ ਹਜ਼ਾਰ ਤੇਈ ਦੀ Punjab Police Constable ਭਰਤੀ ਦੇ ਵਿੱਚ। ਹੁਣ ਆਪਾਂ ਦੇਖਦੇ ਹਾਂ ਦੋ ਹਜ਼ਾਰ ਚੌਵੀ ਦੀ Punjab Police Constable ਦੀ ਭਰਤੀ। ਦੋ ਹਜ਼ਾਰ ਚੌਵੀ ਦੀ Punjab Police Constable ਭਰਤੀ ਦੇ ਵਿੱਚ ਜੋ ਟੋਟਲ ਪੋਸਟ ਸਨ ਜੋ ਦੋ ਹਜ਼ਾਰ ਤੇਈ ਦੇ ਮੁਕਾਬਲੇ ਸੇਮ ਹੀ ਸਨ ਦੋਸਤੋ, ਦੋ ਸਤਾਰਾਂ ਸੌ ਛਿਆਲੀ ਪੋਸਟਾਂ ਸਨ, ਜਿਹਦੇ ਵਿੱਚ P S T P M T ਲਈ ਸ਼ਾਰਟ ਲਿਸਟ ਕੈਂਡੀਡੇਟ ਸਨ ਜੋ ਗਿਆਰਾਂ ਹਜ਼ਾਰ ਦੋ ਸੌ ਬੱਤੀ ਬੁਲਾਏ ਗਏ ਸਨ। ਦੋ ਹਜ਼ਾਰ ਤੇਈ ਦੇ ਮੁਕਾਬਲੇ ਥੋੜ੍ਹੇ ਜਿਹੇ ਕੈਂਡੀਡੇਟ ਘੱਟ ਬੁਲਾਏ ਗਏ ਸਨ, ਲਗਭਗ ਸੇਮ ਹੀ ਹੈ ਦੋਸਤੋ। ਰੇਸ਼ੋ ਹੈ ਜੋ ਲਗਭਗ ਛੇ ਪੁਆਇੰਟ ਤਰਤਾਲੀ ਗੁਣਾ ਹੈ, ਛੇ ਪੁਆਇੰਟ ਤਰਤਾਲੀ ਗੁਣਾ ਕੈਂਡੀਡੇਟ ਦੋ ਹਜ਼ਾਰ ਚੌਵੀ ਦੀ ਭਰਤੀ ਦੇ ਵਿੱਚ ਬੁਲਾਏ ਗਏ ਸਨ।
ਜਿਵੇਂ ਕਿ ਤੁਸੀਂ ਇਹਨਾਂ ਅੰਕੜਿਆਂ ਵਿੱਚ ਦੇਖ ਸਕਦੇ ਹੋ ਕਿ ਹਰ ਸਾਲ ਪੰਜਾਬ ਪੁਲਿਸ ਵੱਲੋਂ P S T P M T ਲਈ ਪੋਸਟਸ ਦੇ ਮੁਕਾਬਲੇ ਕਈ ਗੁਣਾ ਜ਼ਿਆਦਾ ਕੈਂਡੀਡੇਟਸ ਨੂੰ ਬੁਲਾਇਆ ਜਾਂਦਾ ਹੈ। ਖਾਸ ਤੌਰ ਤੇ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦੀ ਭਰਤੀ ਵਿੱਚ ਇਹ ਰੇਸ਼ੋ ਹੈ ਜੋ ਛੇ ਗੁਣਾ ਤੋਂ ਵੀ ਜ਼ਿਆਦਾ ਰਹੀ ਹੈ। ਤਾਂ ਦੇਖੋ, P S T P M T ਇੱਕ ਦੋਸਤੋ ਕੁਆਲੀਫਾਈਂਗ ਰਾਊਂਡ ਹੁੰਦਾ ਹੈ। ਇਸ ਵਿੱਚ ਬਹੁਤ ਸਾਰੇ ਕੈਂਡੀਡੇਟਸ ਬਾਹਰ ਹੋ ਜਾਂਦੇ ਹਨ। ਕਈ ਕੈਂਡੀਡੇਟਸ ਹਨ ਜੋ ਸਹੀ ਤਿਆਰੀ ਨਹੀਂ ਕਰਦੇ, ਕਈ ਫਿਜ਼ੀਕਲ ਵਿੱਚ ਅਨਫਿਟ ਹੋ ਜਾਂਦੇ ਹਨ। ਇਸ ਲਈ ਡਿਪਾਰਟਮੈਂਟ ਹਮੇਸ਼ਾ ਜ਼ਿਆਦਾ ਕੈਂਡੀਡੇਟਸ ਨੂੰ ਬੁਲਾਉਂਦਾ ਹੈ ਤਾਂ ਕਿ ਉਹਨਾਂ ਕੋਲੋਂ ਚੰਗੇ ਕੈਂਡੀਡੇਟਸ ਦੀ ਚੋਣ ਕਰਨ ਦਾ ਇੱਕ ਵੱਡਾ ਪੂਲ ਹੋਵੇ। ਇਸ ਲਈ ਜੇਕਰ ਤੁਸੀਂ ਆਪਣੀ ਫਿਜ਼ੀਕਲ ਦੀ ਤਿਆਰੀ ਪੂਰੀ ਰੱਖਦੇ ਹੋ ਤਾਂ ਤੁਹਾਡੇ ਸਿਲੈਕਸ਼ਨ ਦੇ ਚਾਂਸਸ ਕਾਫੀ ਜ਼ਿਆਦਾ ਵੱਧ ਜਾਂਦੇ ਹਨ। ਘੱਟ ਨੰਬਰ ਵਾਲਿਆਂ ਦੇ ਵੀ ਦੇ ਵੀ ਫਾਈਨਲ ਸਿਲੈਕਸ਼ਨ ਦੇ ਚਾਂਸ ਬਣਨਗੇ, ਉਹ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਘੱਟ ਨੰਬਰ ਵਾਲਿਆਂ ਦੇ ਫਾਈਨਲ ਸਿਲੈਕਸ਼ਨ ਲਈ ਚਾਂਸ ਕਿਵੇਂ ਬਣਨਗੇ। ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ। ਤਾਂ ਦੇਖੋ, ਹੁਣ ਆਉਂਦੇ ਹਾਂ ਸਭ ਤੋਂ ਵੱਡੀ ਖਾਸ ਗੱਲ ਤੇ ਜਿਸ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋ, Punjab Police Constable ਦੋ ਹਜ਼ਾਰ ਪੱਚੀ ਦੀ ਭਰਤੀ, ਜਿਹਦੇ ਵਿੱਚ ਟੋਟਲ ਪੋਸਟਾਂ ਦੋਸਤੋ ਸਤਾਰਾਂ ਸੌ ਛਿਆਲੀ ਪੋਸਟਾਂ ਹਨ। Short listed candidate for P S T P M T ratio ਕਿੰਨੀ ਰਹਿਣ ਵਾਲੀ ਹੈ ਜਾਂ ਟੋਟਲ ਕੈਂਡੀਡੇਟ ਜੋ ਕਿੰਨੇ ਬੁਲਾਏ ਜਾਣਗੇ Punjab Police Constable ਦੋ ਹਜ਼ਾਰ ਪੱਚੀ ਦੀ ਭਰਤੀ ਲਈ? ਤਾਂ ਦੋਸਤੋ, ਪਿਛਲੇ ਦੋ ਸਾਲਾਂ ਦੇ ਟ੍ਰੈਂਡਸ ਨੂੰ ਦੇਖਦੇ ਹੋਏ ਇਹ ਪੂਰੀ ਸੰਭਾਵਨਾ ਹੈ ਕਿ ਇਸ ਸਾਲ ਵੀ ਪੋਸਟਸ ਦੇ ਮੁਕਾਬਲੇ ਲਗਭਗ ਦੋਸਤੋ ਰੇਸ਼ੋ ਰਹੇਗੀ ਜੋ ਛੇ ਤੋਂ ਸਾਢੇ ਛੇ ਗੁਣਾ ਤੱਕ ਦੀ ਰੇਸ਼ੋ ਰਹੇਗੀ। ਛੇ ਤੋਂ ਸਾਢੇ ਛੇ ਗੁਣਾ ਕੈਂਡੀਡੇਟ ਦੋਸਤੋ ਇਸ ਵਾਰ ਵੀ ਬੁਲਾਏ ਜਾਣਗੇ। ਦੋ ਹਜ਼ਾਰ ਪੱਚੀ ਦੀ Punjab Police Constable ਦੀ ਭਰਤੀ ਵਿੱਚ ਜੋ ਰੇਸ਼ੋ ਰਹੇਗੀ P S T P M T ਲਈ ਛੇ ਤੋਂ ਸਾਢੇ ਛੇ ਗੁਣਾ ਰਹੇਗੀ। ਇਸ ਦਾ ਮਤਲਬ ਹੈ ਕਿ ਇਸ ਵਾਰ ਵੀ ਲਗਭਗ ਇਸ ਵਾਰ ਵੀ ਲਗਭਗ ਸਾਢੇ ਦਸ ਹਜ਼ਾਰ ਤੋਂ ਸਾਢੇ ਦਸ ਹਜ਼ਾਰ ਤੋਂ ਸਾਢੇ ਗਿਆਰਾਂ ਹਜ਼ਾਰ ਦੇ ਕਰੀਬ ਕੈਂਡੀਡੇਟਸ ਨੂੰ ਬੁਲਾਇਆ ਜਾਵੇਗਾ। ਸਾਢੇ ਦਸ ਹਜ਼ਾਰ ਤੋਂ ਸਾਢੇ ਗਿਆਰਾਂ ਹਜ਼ਾਰ ਦੇ ਕੈਂਡੀਡੇਟਸ ਨੂੰ P S T P M T ਲਈ ਬੁਲਾਇਆ ਜਾਵੇਗਾ। ਇਹ ਇੱਕ ਬਹੁਤ ਵੱਡੀ ਗਿਣਤੀ ਹੈ। ਹੁਣ ਆਉਂਦੇ ਹਾਂ ਉਹ ਗੱਲ ਤੇ ਜੋ ਥੰਬਨੇਲ ਤੇ ਲਿਖੀ ਹੈ ਅਤੇ ਜੋ ਤੁਹਾਡੇ ਲਈ ਸਭ ਤੋਂ ਵੱਡੀ ਖੁਸ਼ਖਬਰੀ ਹੈ। ਦੋਸਤੋ, ਜਦੋਂ ਇੰਨੇ ਇੰਨੀ ਵੱਡੀ ਗਿਣਤੀ ਵਿੱਚ ਕੈਂਡੀਡੇਟਸ ਨੂੰ ਬੁਲਾਇਆ ਜਾਂਦਾ ਹੈ ਤਾਂ ਇਹ ਬਹੁਤ ਜ਼ਰੂਰੀ ਹੈ ਕਿ ਕੱਟ ਆਫ ਬਹੁਤ ਜ਼ਿਆਦਾ ਹਾਈ ਨਹੀਂ ਜਾਂਦੀ, ਪਰ ਜ਼ਿਆਦਾ ਕੱਟ ਆਫ ਹੈ ਜੋ ਪੇਪਰ ਦੇ ਲੈਵਲ ਤੇ ਹੀ ਡਿਪੈਂਡ ਕਰਦੀ ਹੈ। ਤਾਂ ਹੁਣ ਇੱਕ ਉਹਨਾਂ ਸਾਰੇ ਸਟੂਡੈਂਟਸ ਲਈ ਇੱਕ ਵੱਡੀ ਨਿਊਜ਼ ਹੈ ਜਿਨ੍ਹਾਂ ਨੂੰ ਲੱਗ ਰਿਹਾ ਹੈ ਕਿ ਉਹਨਾਂ ਦੇ ਨੰਬਰ ਘੱਟ ਹਨ। ਤਾਂ ਦੇਖੋ, ਸਭ ਤੋਂ ਵੱਡੀ ਅਤੇ ਸਭ ਤੋਂ ਜ਼ਰੂਰੀ ਗੱਲ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਉਹ ਤੁਹਾਡੀ ਸੋਚ ਨੂੰ ਬਦਲ ਦੇਵੇਗੀ। ਮੇਰੇ ਕੋਲ ਬਹੁਤ ਸਾਰੇ ਮੈਸੇਜ ਆਉਂਦੇ ਹਨ ਕਿ ਸਰ, ਮੇਰੇ ਨੰਬਰ ਬਾਰਡਰ ਲਾਈਨ ਤੇ ਹਨ ਜਾਂ ਕੱਟ ਆਫ ਤੋਂ ਦੋ ਤਿੰਨ ਨੰਬਰ ਜ਼ਿਆਦਾ ਹਨ, ਕੀ ਮੈਨੂੰ ਫਿਜ਼ੀਕਲ ਫਿਜ਼ੀਕਲ ਦੇਣਾ ਚਾਹੀਦਾ ਹੈ ਜਾਂ ਨਹੀਂ ਫਾਈਨਲ ਲਿਸਟ ਵਿੱਚ? ਜਾਂ ਜਾਂ ਕੁਐਸਚਨ ਹੁੰਦਾ ਹੈ ਕਿ ਫਾਈਨਲ ਲਿਸਟ ਵਿੱਚ ਤਾਂ ਮੇਰਾ ਨਾਮ ਨਹੀਂ ਆਉਣਾ, ਤਾਂ ਮੈਂ ਫਿਜ਼ੀਕਲ ਦੇ ਕੇ ਕੀ ਕਰਨਾ ਹੈ? ਤਾਂ ਦੇਖੋ ਦੋਸਤੋ, ਇਹ ਤੁਹਾਡੇ ਸਾਰੇ ਕੁਐਸਚਨਾਂ ਦਾ ਮੈਂ ਤੁਹਾਨੂੰ ਇੱਕ ਹੀ ਜਵਾਬ ਦੇ ਰਿਹਾ ਹਾਂ ਤਾਂ ਮੇਰੀ ਗੱਲ ਧਿਆਨ ਨਾਲ ਸੁਣੋ। ਜਿਹੜੇ ਉਮੀਦਵਾਰਾਂ ਨੂੰ ਅਜਿਹਾ ਲੱਗ ਰਿਹਾ ਹੈ ਕਿ ਉਹ ਇਸ ਜਾਣਕਾਰੀ ਨੂੰ ਬਹੁਤ ਗੌਰ ਨਾਲ ਸੁਣਨ। ਤੁਹਾਨੂੰ ਯਾਦ ਹੋਵੇਗਾ ਤੁਹਾਨੂੰ ਯਾਦ ਹੋਵੇਗਾ ਕਿ ਦੋ ਹਜ਼ਾਰ ਚੌਵੀ ਦੀ ਭਰਤੀ ਦਾ ਜੋ ਫਾਈਨਲ ਰਿਜ਼ਲਟ ਸੀ ਦੋਸਤੋ, ਅਠਾਈ ਮਈ ਨੂੰ ਆਇਆ ਸੀ। ਦੋ ਹਜ਼ਾਰ ਚੌਵੀ ਦੀ ਭਰਤੀ ਦਾ ਫਾਈਨਲ ਰਿਜ਼ਲਟ ਦੋਸਤੋ ਅਠਾਈ ਮਈ ਨੂੰ ਆਇਆ ਸੀ, ਜਦੋਂ ਕਿ ਦੋ ਹਜ਼ਾਰ ਪੱਚੀ ਦੀ ਭਰਤੀ ਦੇ ਪੇਪਰ ਸਨ ਜੋ ਚਾਰ ਮਈ ਤੋਂ ਸ਼ੁਰੂ ਹੋ ਗਏ ਸਨ। ਦੋ ਹਜ਼ਾਰ ਪੱਚੀ ਦੀ ਭਰਤੀ ਦੇ ਪੇਪਰ ਦੋਸਤੋ ਚਾਰ ਮਈ ਨੂੰ ਸ਼ੁਰੂ ਹੋ ਗਏ ਸਨ। ਇਸ ਦਾ ਮਤਲਬ ਇਹ ਹੈ ਕਿ ਦੋ ਹਜ਼ਾਰ ਚੌਵੀ ਵਿੱਚ ਸਿਲੈਕਟਡ ਹੋਏ ਬਹੁਤ ਸਾਰੇ ਉਮੀਦਵਾਰਾਂ ਨੇ, ਜਿਨ੍ਹਾਂ ਨੇ ਪਹਿਲਾਂ ਹੀ ਦੋ ਹਜ਼ਾਰ ਪੱਚੀ ਵਾਲੇ ਵੀ ਪੇਪਰ ਦਿੱਤੇ ਸਨ, ਹੁਣ ਜਦੋਂ P S T P M T ਦੀ ਕੱਟ ਆਫ ਆਵੇਗੀ ਤਾਂ ਉਹਨਾਂ ਦੋ ਹਜ਼ਾਰ ਚੌਵੀ ਵਾਲੇ ਸਿਲੈਕਟਡ ਕੈਂਡੀਡੇਟਸ ਦਾ ਨਾਮ ਵੀ ਇਸ ਲਿਸਟ ਵਿੱਚ ਤਾਂ ਆਵੇਗਾ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜੇ ਉਮੀਦਵਾਰ ਦੋ ਹਜ਼ਾਰ ਚੌਵੀ ਵਿੱਚ ਆਲਰੇਡੀ ਸਿਲੈਕਟਡ ਹੋ ਚੁੱਕੇ ਹਨ ਦੋਸਤੋ, ਜਿਹੜੇ ਕੈਂਡੀਡੇਟ ਦੋ ਹਜ਼ਾਰ ਚੌਵੀ ਦੀ ਭਰਤੀ ਵਿੱਚ ਆਲਰੇਡੀ ਸਿਲੈਕਟਡ ਹੋ ਚੁੱਕੇ ਹਨ, ਉਹ ਦੋ ਹਜ਼ਾਰ ਪੱਚੀ ਦੀ ਫਿਜ਼ੀਕਲ ਦੇਣ ਲਈ ਨਹੀਂ ਜਾਣਗੇ ਦੋਸਤੋ। ਉਹ ਦੋ ਹਜ਼ਾਰ ਚੌਵੀ ਦੀ ਜੋ ਫਿਜ਼ੀਕਲ ਹੈ ਉਸ ਨੂੰ ਦੇਣ ਲਈ ਨਹੀਂ ਜਾਣਗੇ। ਦੋ ਹਜ਼ਾਰ ਪੱਚੀ ਵਾਲੇ ਜੋ ਸਿਲੈਕਟਡ ਕੈਂਡੀਡੇਟ ਸਨ, ਦੋ ਹਜ਼ਾਰ ਚੌਵੀ ਵਾਲੇ ਜੋ ਸਿਲੈਕਟਡ ਕੈਂਡੀਡੇਟ ਸਨ, ਉਹ ਦੋ ਹਜ਼ਾਰ ਪੱਚੀ ਦਾ ਜੋ ਫਿਜ਼ੀਕਲ ਹੈ ਉਹ ਦੇਣ ਲਈ ਨਹੀਂ ਜਾਣਗੇ। ਇਸ ਦਾ ਸਿੱਧਾ ਸਿੱਧਾ ਅਸਰ ਇਹ ਹੋਵੇਗਾ ਕਿ ਫਿਜ਼ੀਕਲ ਤੋਂ ਬਾਅਦ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਕੱਟ ਆਫ ਆਵੇਗੀ, ਉਹ ਓਨੀ ਜ਼ਿਆਦਾ ਨਹੀਂ ਵਧੇਗੀ ਜਿੰਨੀ ਪਿਛਲੀਆਂ ਭਰਤੀਆਂ ਵਿੱਚ ਵਧੀ ਹੈ। ਇਹ ਤੁਹਾਡੇ ਲਈ ਇੱਕ ਬਹੁਤ ਵੱਡਾ ਫਾਇਦਾ ਹੈ, ਕਿਉਂਕਿ ਉਹਨਾਂ ਸੀਟਾਂ 'ਤੇ ਤੁਹਾਡੇ ਜਿਹੇ ਉਮੀਦਵਾਰਾਂ ਨੂੰ ਮੌਕਾ ਮਿਲੇਗਾ। ਇਸ ਲਈ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਸ ਵੀ ਉਮੀਦਵਾਰ ਦਾ ਨਾਮ P S T P M T ਦੀ ਕੱਟ ਆਫ ਵਿੱਚ ਆਉਂਦਾ ਹੈ, ਭਾਵੇਂ ਉਹ ਬਾਰਡਰ ਲਾਈਨ 'ਤੇ ਹੋਵੇ ਜਾਂ ਦੋ ਤਿੰਨ ਨੰਬਰ ਉੱਪਰ ਹੋਵੇ, ਤੁਸੀਂ ਆਪਣੀ ਫਿਜ਼ੀਕਲ ਦੀ ਤਿਆਰੀ ਸ਼ੁਰੂ ਕਰ ਦਿਓ ਅਤੇ ਪੂਰੀ ਮਿਹਨਤ ਨਾਲ ਫਿਜ਼ੀਕਲ ਦੇ ਕੇ ਆਓ, ਕਿਉਂਕਿ ਇਸ ਵਾਰ ਫਾਈਨਲ ਮੈਰਿਟ 'ਤੇ ਉਸ ਇਫੈਕਟ ਦਾ ਫਾਇਦਾ ਤੁਹਾਨੂੰ ਜ਼ਰੂਰ ਮਿਲੇਗਾ। ਸੋ ਦੋਸਤੋ, ਇਹ ਨਾ ਸੋਚੋ ਕਿ ਮੇਰੇ ਨੰਬਰ ਘੱਟ ਹਨ। ਅੱਜ ਤੋਂ ਹੀ ਆਪਣੀ P S T P M T ਦੀ ਤਿਆਰੀ ਸ਼ੁਰੂ ਕਰ ਦਿਓ। ਰੋਜ਼ਾਨਾ running, long jump, high jump ਦੀ ਪ੍ਰੈਕਟਿਸ ਕਰੋ, ਕਿਉਂਕਿ ਇਹ ਤੁਹਾਡੇ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਹੁਣ ਬਹੁਤ ਹੀ ਜਲਦ ਤੁਹਾਨੂੰ ਤੁਹਾਡਾ ਫਾਈਨਲ ਸਕੋਰ ਕਾਰਡ ਅਤੇ P S T P M T ਲਈ ਕੱਟ ਆਫ ਦੇਖਣ ਨੂੰ ਮਿਲੇਗੀ ਅਤੇ ਫਿਰ ਤੁਹਾਡੇ ਕੋਲ ਫਿਜ਼ੀਕਲ ਦੀ ਤਿਆਰੀ ਲਈ ਬਹੁਤ ਘੱਟ ਸਮਾਂ ਹੋਵੇਗਾ। ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਹੋਵੇਗੀ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਹੇਠਾਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਡੇ ਸਵਾਲਾਂ ਦਾ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜਲਦ ਹੀ ਮਿਲਦੇ ਹਾਂ ਇੱਕ ਨਵੀਂ ਤੇ ਮਹੱਤਵਪੂਰਨ ਜਾਣਕਾਰੀ ਨਾਲ। ਧੰਨਵਾਦ ਦੋਸਤੋ।